ਹਾਂਜੀ ਦੋਸਤੋ, ਸਵਾਗਤ ਹੈ baba property channel ਤੇ ਤੁਹਾਡਾ, ਤੇ ਆਪਾਂ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਜਿਹੜੀ ਕੋਠੀ ਆ ਦਸ ਮਰਲਿਆਂ ਦੇ ਵਿੱਚ ਬਣੀ ਹੋਈ ਹੈ, ਛੋਟੇ ਦਸ ਮਰਲੇ ਆ। ਸੋ ਪੁਰਾਣੇ ਮੋਗੇ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲੂਗੀ। ਆਸੇ-ਪਾਸੇ ਦੀ ਰਿਹਾਇਸ਼ ਹੈ ਜਿਹੜੀ ਬਹੁਤ ਸੋਹਣੀ ਹੈ, ਜ਼ਿਮੀਂਦਾਰਾਂ ਦੇ ਘਰ ਆ ਆਸੇ-ਪਾਸੇ ਵੀ, ਔਰ ਬੰਦ ਡੱਬੇ ਵਰਗੀ ਇਹ ਕੋਠੀ ਹੈ। ਪਰਿਵਾਰ ਦੇ ਰਹਿਣ ਵਾਸਤੇ ਬਿਲਕੁਲ ਸੇਫ ਇਹ ਜਗ੍ਹਾ ਜਿਹੜੀ ਆ ਹੈਗੀ ਆ। ਦਸ ਮਰਲਿਆਂ ਦੇ ਵਿੱਚ ਆਪਾਂ ਕੋਠੀ ਵੇਖਾਂਗੇ, ਪਰ ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਤੇ ਜਿਹੜੇ ਨਵੇਂ ਆਏ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਹ ਦਸ ਮਰਲਿਆਂ ਦੇ ਵਿੱਚ ਬਣੀ ਹੋਈ ਕੋਠੀ। ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਅੱਗੇ ਵਿਹੜਾ ਹੈਗਾ, ਲੈਟਰਿਨ ਬਾਥਰੂਮ ਜਿਹੜੇ ਆ ਬਾਹਰ ਬਣੇ ਹੋਏ ਆ ਔਰ ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਹੈਗਾ। ਪੀਓਪੀ ਜਿਹੜੀ ਆ ਹੋਈ ਵੀ ਆ, ਬਾਹਰ ਸੀਮੈਂਟ ਦਾ ਫਰਸ਼ ਆ ਤੇ ਅੰਦਰ ਆਪਾਂ ਸਾਹਮਣੇ ਦੇਖ ਸਕਦੇ ਹਾਂ ਟਾਇਲਸ ਜਿਹੜੀ ਆ ਲੋਬੀ ਦੇ ਵਿੱਚ ਦੋ ਬਾਏ ਚਾਰ ਦੀ ਲੱਗੀ ਹੋਈ ਹੈ, ਚੰਗੀ ਕੁਆਲਿਟੀ ਦੀ। ਸੋ ਲੋਬੀ ਵੀ ਕਾਫੀ ਜਿਹੜੀ ਆ ਖੁੱਲ੍ਹੀ ਡੁੱਲੀ ਹੈਗੀ ਆ। ਤਿੰਨ ਬੈੱਡਰੂਮ ਇਸ ਕੋਠੀ ਦੇ ਵਿੱਚ ਤੁਹਾਨੂੰ ਮਿਲਣਗੇ। ਸਿੰਗਲ ਸਟੋਰੀ ਇਹ ਬਣੀ ਹੋਈ ਹੈ ਤੇ ਉੱਪਰ ਮੌਂਟੀ ਹੈ। ਛੋਟੇ ਦਸ ਮਰਲਿਆਂ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲੂਗੀ। ਸੋ ਇੱਕ ਜਿਹੜਾ ਸਟੋਰ ਆ ਉਹ ਦਿੱਤਾ ਹੋਇਆ ਤੇ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਰਸੋਈ। ਸੋ ਰਸੋਈ ਦੇ ਵਿੱਚ ਜਿਹੜਾ ਕਬੜ ਦਾ ਕੰਮ ਆ ਉਹ ਬਾਕੀ ਹੈ, ਬਾਕੀ ਖੁੱਲ੍ਹੀ ਡੁੱਲੀ ਜਿਹੜੀ ਆ ਰਸੋਈ ਬਣੀ ਹੋਈ ਆ ਤੇ ਕੋਰਨਰ ਵਿੰਡੋ ਜਿਹੜੀ ਆ ਕਾਫੀ ਵਧੀਆ, ਕਾਫੀ ਵੱਡੀ ਜਿਹੜੀ ਆ ਲੱਗੀ ਹੋਈ ਹੈ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਸੈਂਤੀ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਬੈੱਡਰੂਮ ਦੀ ਗੱਲ ਕਰੀਏ ਤਾਂ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਹੈਗੇ ਆ। ਸੋ ਇਹ ਬੈੱਡਰੂਮ ਪਲੱਸ ਡਰਾਇੰਗ ਰੂਮ ਤੁਸੀਂ ਯੂਜ ਕਰ ਸਕਦੇ ਹੋ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਇਹ ਕੋਠੀ ਬਣੀ ਹੋਈ ਆ। ਤਿੰਨ ਜਿਹੜੇ ਆ ਬੈੱਡਰੂਮ ਇਸ ਕੋਠੀ ਦੇ ਵਿੱਚ ਹੈਗੇ ਆ। ਵੈਂਟੀਲੇਸ਼ਨ ਦਾ ਜਿਹੜਾ ਖਾਸ ਪ੍ਰਬੰਧ ਹੈਗਾ ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਜਾਲ ਆ ਵੈਂਟੀਲੇਸ਼ਨ ਵਾਸਤੇ ਉਹ ਛੱਡਿਆ ਹੋਇਆ। ਸੋ ਤਿੰਨ ਬੈੱਡਰੂਮ ਇਸ ਕੋਠੀ ਦੇ ਵਿੱਚ ਤੁਹਾਨੂੰ ਮਿਲਣਗੇ। ਲੋਬੀ ਵੀ ਕਾਫੀ ਖੁੱਲ੍ਹੀ ਡੁੱਲੀ ਹੈਗੀ ਆ, ਅੱਗੇ ਵਿਹੜਾ ਵੀ ਕਾਫੀ ਖੁੱਲ੍ਹਾ ਡੁੱਲਾ ਹੈਗਾ। ਸੈਂਤੀ ਲੱਖ ਰੁਪਈਆ ਡਿਮਾਂਡ ਰੱਖੀ ਹੈ ਤੇ ਛੋਟੇ ਦਸ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਤੇ ਆਪਾਂ ਦੇਖਦੇ ਹਾਂ ਫਿਰ ਇਸ ਕੋਠੀ ਦਾ ਵਾਸ਼ਰੂਮ। ਸੋ ਜੇਕਰ ਵਾਸ਼ਰੂਮ ਦੀ ਗੱਲ ਕਰੀਏ ਤਾਂ ਕੋਠੀ ਦੇ ਵਿੱਚ ਦੋ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ। ਸੋ ਅਟੈਚ ਬੈੱਡਰੂਮਾਂ ਦੇ ਨਾਲ ਨਹੀਂ ਗਾ। ਸੋ ਇਹ ਲੋਬੀ ਦੇ ਵਿੱਚ ਜਿਹੜਾ ਵਾਸ਼ਰੂਮ ਆ ਤਿੰਨਾਂ ਬੈੱਡਰੂਮਾਂ ਦਾ ਜਿਹੜਾ ਕਾਮਨ ਦਿੱਤਾ ਹੋਇਆ। ਸੋ ਚੱਲਦੇ ਹਾਂ ਫਿਰ ਤੀਸਰੇ ਬੈੱਡਰੂਮ ਦੇ ਵਿੱਚ। ਸੋ ਤੀਸਰੇ ਬੈੱਡਰੂਮ ਦੇ ਵਿੱਚ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਸਟੋਰ ਵੀ ਦਿੱਤਾ ਹੋਇਆ, ਤੁਹਾਨੂੰ ਦਿਖਾਵਾਂਗੇ।
ਸੋ ਬਹੁਤ ਹੀ ਵਧੀਆ ਕੋਠੀ ਆ, ਖੁੱਲ੍ਹੀ ਡੁੱਲੀ ਆ, ਰੋਸ਼ਨੀਦਾਰ ਆ, ਹਵਾਦਾਰ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਛੋਟੇ ਦਸ ਮਰਲਿਆਂ ਦੇ ਵਿੱਚ ਬਣੀ ਹੋਈ ਹੈ ਤੇ ਰੇਟ ਸੈਂਤੀ ਲੱਖ ਰੁਪਏ ਡਿਮਾਂਡ ਕੀਤੀ ਹੈ। ਪੁਰਾਣਾ ਮੋਗਾ ਬਿਲਕੁਲ ਸ਼ਹਿਰ ਦੇ ਵਿੱਚ ਜਿਹੜੀ ਹੈ ਇਹ ਕੋਠੀ ਹੈਗੀ ਹੈ। ਸੋ ਸਟੋਰ ਤੁਸੀਂ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਸਟੋਰ ਆ ਉਹ ਦਿੱਤਾ ਹੋਇਆ, ਦੋ ਪੇਟੀਆਂ ਵੀ ਆ, ਪੜਛੱਤੀ ਵੀ ਜਿਹੜੀ ਆ ਉਹ ਬਣੀ ਹੋਈ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰੋਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਤੇ ਆਜੋ ਫਿਰ ਚੱਲਦੇ ਹਾਂ, ਦੇਖਦੇ ਹਾਂ ਆਪਾਂ ਮੌਂਟੀ ਵੀ। ਸੋ ਪੌੜੀਆਂ ਜਿਹੜੀਆਂ ਰੈਲਿੰਗ ਆ ਸਟੀਲ ਦੀ ਲੱਗੀ ਹੋਈ ਆ, ਮੌਂਟੀ ਦੇ ਵੀ ਪੀਓਪੀ ਤੁਸੀਂ ਦੇਖ ਸਕਦੇ ਹੋ ਹੋਈ ਵੀ ਆ। ਸੋ ਕਾਫੀ ਖੂਬਸੂਰਤ ਕੋਠੀ ਆ, ਰੇਟ ਸੈਂਤੀ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਵੀਡੀਓ ਨੂੰ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਓ। ਸੋ ਆਸੇ-ਪਾਸੇ ਦੀ ਰਿਹਾਇਸ਼ ਜਿਹੜੀ ਆ ਬਹੁਤ ਸੋਹਣੀ ਆ ਔਰ ਪਰਿਵਾਰ ਇਸ ਜਗ੍ਹਾ ਤੇ ਬਿਲਕੁਲ ਸੇਫ ਰਹਿ ਸਕਦਾ, ਕਿਸੇ ਦੀ ਆਵਾਜਾਈ ਨਹੀਂ ਗੀ ਤੇ ਗਲੀ ਜਿਹੜੀ ਆ ਉਹ ਬੰਦ ਆ, ਵਿਹੜਾ ਤੁਸੀਂ ਉੱਪਰ ਤੋਂ ਦੇਖ ਸਕਦੇ ਹੋ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।